ਕਿ ਮੈਂ ਕਰੀ ਸੀ ਕਿ ਜੇ ਮੈਂ ਆਪਾਂ ਟੂ ਕਰੇ ਉਹ ਔਰ ਠੀਕ ਕਰ ਲੈਣ

ਪਾ ਸਾਰੇ ਟੂਲ ਕਰੇ ਤੁਸੀਂ ਕਰਕੇ ਬਾਟਰ ਰਿਮੂਵ ਕਰ ਲੈਣਾ ਜਿਹੜੇ ਹੈਵੀ ਹੈ ਵੀ ਡਾਰਕ ਕਰਕੇ ਖਰੇ ਆ। ਉਦੋਂ ਬਾਅਦ ਆਪਾਂ ਯੂਜ਼ ਕਰਨਾ ਬਰਸ਼ ਟੂਲ ਮਿਕਸ ਬਰਸ਼ ਟੂਲ ਆ। ਮਿਕਸ ਬਰਸ਼ ਟੂਲ ਨੂੰ ਸਿਲੈਕਟ ਕਰਕੇ ਸਾਈਜ਼ ਵਗੈਰਾ ਤੁਸੀਂ ਆਪਦੇ ਹਿਸਾਬ ਨਾਲ ਰੱਖ ਕੇ ਸਹੀ ਯੂਜ਼ ਕਰੋ ਸਾਈਜ਼ ਜਗਾ ਵੱਡਾ ਵੀ ਨਾ ਕਰ ਸਕਦਾ ਤਾਂ ਛੋਟਾ ਵੀ ਨਾ ਕਰ। ਉਦੋਂ ਬਾਅਦ ਇੱਥੇ ਆਪਣੇ ਕੋਲੇ ਪ੍ਰੋਪਰਟੀਜ਼ ਆਉਂਦੀਆਂ ਨੇ ਆਹ ਪ੍ਰੋਪਰਟੀਜ਼ ਔਨ ਹੁੰਦੀ ਹੈ ਦਾ ਮਤਲਬ ਜਿਹੜਾ ਇੱਥੇ ਕਲਰ ਸਿਲੈਕਟ ਹੋ ਉਹ ਕਲਰ ਇਹਦੇ ਉੱਤੇ ਮਿਕਸ ਕਰ ਸਕਦੇ ਹੋ। ਪਰ ਆਪਾਂ ਕਲਰ ਤਾਂ ਮਿਕਸ ਕਰਨਾ ਨਹੀਂ ਆਪਾਂ ਜਿਹੜੇ ਇਹਦੇ ਚ ਕਲਰ ਐਕਚੁਅਲ ਚ ਹੈਗੇ ਆ ਪਹਿਲਾਂ ਹੀ ਉਹੀ ਮਿਕਸ ਕਰਨਾ ਤਾਂ ਇਹਨੂੰ ਆਪਾਂ ਆਫ ਕਰ ਦੇਣਾ ਉੱਦੋਂ ਬਾਅਦ ਆਪਣੀ ਇਥੇ ਵੈਲਿਊਜ਼ ਆਉਂਦੀਆਂ ਨੇ ਜਿਵੇਂ ਵੈਟ ਦੀ ਵੈਲਿਊ ਆ ਗਈ ਇਹ ਤੁਸੀਂ 20 ਤੋਂ ਥੱਲੇ ਰੱਖ ਸਕਦੇ ਹੋ ਜਾਂ ਤੇਰੀ ਮੀਡੀਆ ਹੌਲੀ ਹੌਲੀ ਵਧਾ ਲਾਂਗੇ ਆਪਾਂ ਦੇਖਾਂਗੇ ਮੀਡੀਆ ਦੇ ਉੱਪਰ ਡਿਪੈਂਡ ਕਰਦਾ ਹੈ ਮੀਡੀਆ ਦੀ ਕੁਆਲਿਟੀ ਕਿੰਨੀ ਆ ਕੀ ਉਹਦੇ ਚ ਹੈਗਾ ਨਾ ਉਸ ਹੋਂ ਮਾਤੈਨ ਵੈਲਿਊ ਆਪਾਂ ਦਾ ਥੱਲੇ ਰੱਖ ਜਾਂ ਹੁਣ ਆਪਾਂ ਚੈੱਕ ਕਰਦੇ ਹਾਂ ਜੀ ਕਰਦੋਂ ਕਿਵੇਂ ਕਰਨਾ ਆਪਾਂ ਕਲਿੱਕ ਕਰਕੇ ਇਦਾਂ ਲੈਫਟ ਰਾਈਟ ਲੈਫਟ ਰਾਈਟ ਲੈਫਟ ਕਲਿੱਕ ਕਰੋ ਫਿਰ ਰਾਈਟ ਕਰੋ ਲੈਫਟ ਰਾਈਟ ਕਰੋ ਕਲਿੱਕ ਕਰਕੇ ਨਹੀਂ ਰੱਖਣਾ ਹੈਗਾ ਬਾਰ-ਬਾਰ ਕਲਿੱਕ ਕਰਨਾ ਉਹਦੇ ਤੇ ਤੇ ਉਹਦੇ ਉੱਤੇ ਬਰਸ਼ ਨੂੰ ਚਲਾਉਣਾ ਹੈ ਤੇ ਐਨ ਵੀ ਆ ਹਾਈਲਾਈਟਸ ਹਾਈਲਾਈਟ ਨੂੰ ਇੱਧਰ ਮਰਜ ਕਰ ਦੋ ਡਾਰਕ ਨੂੰ ਇੱਧਰ ਮਰਜ ਇੱਥੇ ਜਿਹੜੀ ਚੀਜ਼ ਹੈਗੀ ਹੈ ਜਿਹੜੀ ਲਾਈਟ ਹੈਗੀ ਹੈ ਉੱਥੇ ਉਹੀ ਕਲਰ ਮਿਕਸ ਕਰਨਾ ਇੱਥੇ ਜੋ ਕਲਰ ਹੈ ਹਲਕਾ ਜਾਂ ਲੂਟ ਜਾਂ ਬਦੌਣਾ ਬਹੁਤ ਥੋੜਾ ਜਿਆਦਾ ਚਾਹੀਦਾ ਜਿਆਦਾ ਚਾਹੀਦਾ 20 ਦਾ ਉਹ ਥੋੜਾ 3 ਕਰ ਲੈਂਦੇ ਇਤਨੂੰ ਵਰੀਏਸ਼ਨ ਹੈ ਨਾ ਸਪੈਸ਼ਲੀ ਸਕਿਨ ਦੀ ਇਤਨੂੰ ਹੀ ਬ੍ਰਸ਼ ਯੂ ਜਿਵੇਂ ਮੈਂ ਇਦਾਂ ਨੂੰ ਆਪ ਡਾਊਨ ਕਰਿਆ ਲੈਫਟ ਰਾਈਟ ਕਰ ਚੁਗਾ ਕਰਕੇ ਕਿੰਨੂ ਵਰੀਏਸ਼ਨ ਦਾ ਛੋਟਾ ਕਰ ਚਾਹਦੇ ਹਾਂ ਤੇ ਵੱਡਾ ਡਿਜ਼ਾਈਨ ਦੇ abraço muito. Falando, deve ਲਿਖਿਆ ਵੀ ਹੈ ਉਹ ਵਿਟਾਮਿਨ ਵਾਲੀ ਚੀਜ਼ ਆ ਹਾਂ वालेकुम पापा होरे दे अंदर ग्लो ते क्याना लाइव हां सर ਤਾਂ ਪਾ ਚਾ ਚਾ ਕੈਚ ਵੀ ਕੱਲ ਵੀ ਕੈਚੇਸ ਨੇਚਰਲ ਲੱਗੇ ਆਹ ਜੀ ਕਰਕੇ ਲੇ ਕਰੋ ਟ੍ਰਾਈ